ਸਵੇਰੇ ਅੰਮ੍ਰਿਤਸਰ ਦੇ ਥਾਣੇ ਇਸਲਾਮਾਬਾਦ ਥਾਣੇ ਦੇ ਵਿੱਚ ਬਲਾਸਟ ਦੀਆਂ ਖਬਰਾਂ ਸਾਹਮਣੇ ਆਈਆਂ ਨੇ, ਜਿਸ ਤੋਂ ਬਾਅਦ ਪੁਲਿਸ ਨੇ ਥਾਣੇ ਦੇ ਗੇਟ ਬੰਦ ਕਰ ਦਿੱਤੇ ਨੇ ਔਰ ਹੁਣ ਥਾਣੇ ਦੀ ਘੇਰਾਬੰਦੀ ਜਿਹੜੀ ਹੈ ਉਹ ਆਰਮੀ ਵੱਲੋਂ ਕਰ ਦਿੱਤੀ ਗਈ ਹੈ। ਸੋ ਵੱਡੀ ਤਾਦਾਦ ਦੇ ਵਿੱਚ ਜਵਾਨ ਜਿਹੜੇ ਨੇ ਉਹ ਪਹੁੰਚੇ ਨੇ ਔਰ ਉਹਨਾਂ ਵੱਲੋਂ ਥਾਣੇ ਦੀ ਘੇਰਾਬੰਦੀ ਕਰ ਕਰ ਦਿੱਤੀ ਗਈ ਹੈ ਔਰ ਨਾਲ ਦੇ ਨਾਲ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਇਹ ਬਲਾਸਟ ਕਿਸ ਚੀਜ਼ ਦੇ ਨਾਲ ਕੀਤਾ ਗਿਆ ਹੈ। ਸੋ ਥਾਣੇ ਦੇ ਆਲੇ ਦੁਆਲੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਟੀਮ ਵੀ ਜਾਂਚ ਕਰ ਰਹੀ ਹੈ। ਖਾਲਿਸਤਾਨੀ ਆਤੰਕੀ ਹੈਪੀ ਪਾਸੀਆਂ ਦੇ ਜਿਹੜੇ ਸਾਥੀ ਹੈ ਗੈਂਗਸਟਰ ਜੀਵਨ ਫੌਜੀ ਦੇ ਨਾਮ ਉੱਤੇ ਇੱਕ ਸੋਸ਼ਲ ਮੀਡੀਆ ਉੱਤੇ ਪੋਸਟ ਵੀ ਵਾਇਰਲ ਹੋ ਰਹੀ ਹੈ। ਹਾਲਾਂਕਿ ਅੰਮ੍ਰਿਤਸਰ ਕੇਸਰੀ ਇਸ ਪੋਸਟ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਰਿਹਾ, ਪਰ ਜਿਸ ਤਰ੍ਹਾਂ ਦੇ ਨਾਲ ਇਹ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜੀਵਨ ਫੌਜੀ ਨਾਂ ਦੇ ਇੱਕ ਅੱਤਵਾਦੀ ਨੇ ਲਿਖਿਆ ਹੈ ਕਿ ਅੰਮ੍ਰਿਤਸਰ ਦੇ ਇਸਲਾਮਾਬਾਦ ਥਾਣੇ ਦੇ ਵਿੱਚ ਜੋ ਗ੍ਰਨੇਡ ਹਮਲਾ ਹੋਇਆ ਹੈ ਉਸ ਦੀ ਜ਼ਿੰਮੇਵਾਰੀ ਉਹ ਲੈਂਦਾ ਹੈ। ਫਿਲਹਾਲ ਦੱਸ ਦਈਏ ਕਿ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਜੀਵਨ ਫੌਜੀ ਵੱਲੋਂ ਲਿੱਤੀ ਗਈ ਹੈ, ਪਰ ਇਸ ਦੀ ਪੁਸ਼ਟੀ, ਇਸ ਪੋਸਟ ਦੀ ਪੁਸ਼ਟੀ ਜਿਹੜੀ ਹੈ ਉਹ ਅੰਮ੍ਰਿਤਸਰ ਕੇਸਰੀ ਨਹੀਂ ਕਰਦਾ, ਪਰ ਇਹ ਵਾਇਰਲ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੋ ਰਹੀ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਅਜਿਹੇ ਥਾਣੇ ਨੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਹਾਲਾਂਕਿ ਐਨ ਆਈ ਏ ਵੱਲੋਂ ਪਹਿਲਾਂ ਹੀ ਅਲਰਟ ਕੀਤਾ ਗਿਆ ਹੈ ਪੰਜਾਬ ਦੇ ਉੱਤੇ ਅੱਤਵਾਦੀ ਹਮਲੇ ਨੂੰ ਲੈ ਕੇ, ਖਾਸ ਤੌਰ ਤੇ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ, ਜਿਸ ਤੋਂ ਲੈ ਕੇ ਪੁਲਿਸ ਨੂੰ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ। ਔਰ ਦੱਸ ਦਈਏ ਕਿ ਬੀਤੇ ਨਵੰਬਰ ਦੇ ਵਿੱਚ ਸਭ ਤੋਂ ਪਹਿਲਾਂ ਅਜਨਾਲਾ ਦੇ ਇੱਕ ਥਾਣੇ ਦੇ ਵਿੱਚ ਹਮਲਾ ਹੋਇਆ ਸੀ, ਆਈਈਡੀ ਦੇ ਨਾਲ ਹਮਲਾ ਕੀਤਾ ਗਿਆ ਸੀਗਾ ਔਰ ਉਸ ਤੋਂ ਬਾਅਦ ਚਾਰ ਦਸੰਬਰ ਨੂੰ ਮਜੀਠਾ ਥਾਣੇ ਦੇ ਵਿੱਚ ਬਲਾਸਟ ਹੋਇਆ ਸੀ, ਜਿਸ ਕਰਕੇ ਲੋਕਾਂ ਦੇ ਆਲੇ ਦੁਆਲੇ ਜਿਹੜੇ ਘਰ ਸੀ ਉਹਨਾਂ ਨੂੰ ਉਹ ਵੀ ਨੁਕਸਾਨੇ ਗਏ ਸੀ ਔਰ ਜਿਹੜੇ ਥਾਣੇ ਦੇ ਵਿੱਚ ਖਿੜਕੀਆਂ ਸੀ ਉਹਨਾਂ ਦੇ ਸ਼ੀਸ਼ੇ ਤੱਕ ਟੁੱਟ ਗਏ ਸੀ, ਉਹ ਵੀ ਹੈਂਡ ਗ੍ਰਨੇਡ ਸੁੱਟਣ ਦੀ ਜਿਹੜੀ ਸੀ ਉਹ ਗੱਲ ਸਾਹਮਣੇ ਆਈ ਸੀ। ਉੱਥੇ ਹੀ ਜੇਕਰ ਹੁਣ ਗੱਲ ਕਰੀਏ ਅਠਾਈ ਨਵੰਬਰ ਦੀ, ਤਾਂ ਗੁਰਬਖਸ਼ ਚੌਂਕੀ ਦੇ ਵਿੱਚ ਵੀ ਬਲਾਸਟ ਦੀਆਂ ਖਬਰਾਂ ਆਈਆਂ ਸੀ। ਹਾਲਾਂਕਿ ਪੰਜਾਬ ਪੁਲਿਸ ਨੇ ਇਸ ਚੀਜ਼ ਤੋਂ ਇਨਕਾਰ ਕੀਤਾ ਸੀਗਾ, ਪਰ ਜਿਹੜੇ ਸੀਗੇ ਜਿਸ ਤਰ੍ਹਾਂ ਨਾਲ ਬਲਾਸਟ ਹੋਇਆ ਸੀ ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ ਸੀ ਕਿ ਬਹੁਤ ਤਗੜਾ ਬਲਾਸਟ ਜਿਹੜਾ ਹੋਇਆ ਹੈ। ਔਰ ਜੋ ਅਜਨਾਲਾ ਦੀ ਆਪਾਂ ਗੱਲ ਕਰ ਰਹੇ ਸੀ, ਉੱਥੇ ਵੀ ਤੇਈ ਚੌਵੀ ਨਵੰਬਰ ਦੀ ਰਾਤ ਨੂੰ ਆਈਈਡੀ ਦੇ ਨਾਲ ਪਲਾਂਟ ਕੀਤਾ ਗਿਆ ਸੀ। ਹਾਲਾਂਕਿ ਤਕਨੀਕੀ ਖਰਾਬੀ ਕਰਕੇ ਇਹ ਜਿਹੜਾ ਬਲਾਸਟ ਸੀਗਾ ਉਹ ਨਹੀਂ ਹੋ ਪਾਇਆ, ਪਰ ਸੀਸੀਟੀਵੀ ਫੁਟੇਜ ਦੇ ਵਿੱਚ ਇਹ ਦੋਵੇਂ ਬਾਈਕ ਸਵਾਰ ਜਿਹੜੇ ਸੀ ਉਹ ਕੈਦ ਹੋ ਗਏ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਵੀ ਕੀਤਾ ਗਿਆ ਔਰ ਇਹਨਾਂ ਦੀ ਕੋਰਟ ਵਿੱਚ ਪੇਸ਼ੀ ਵੀ ਕੀਤੀ ਗਈ। ਪਰ ਹੁਣ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਜਿਹੜੀ ਜਿਹੜਾ ਥਾਣਾ ਹੈ ਇਸਲਾਮਾਬਾਦ ਥਾਣਾ, ਜਿੱਥੇ ਬਲਾਸਟ ਹੋਇਆ ਹੈ, ਸਵੇਰੇ ਸਵਾ ਤਿੰਨ ਦੇ ਕਰੀਬ ਦੱਸਿਆ ਜਾ ਰਿਹਾ ਹੈ ਬਲਾਸਟ ਹੋਇਆ ਹੈ ਔਰ ਬਲਾਸਟ ਇੰਨਾ ਜ਼ਿਆਦਾ ਤੇਜ਼ ਸੀ ਕਿ ਜਿਹੜੇ ਪੁਲਿਸ ਵਾਲੇ ਅੰਦਰ ਸੀਗੇ ਉਹ ਵੀ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਪੁਲਿਸ ਦਾ ਗੇਟ ਜਿਹੜਾ ਹੈ ਉਹ ਬੰਦ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ ਫੌਜੀ ਦੀ ਟੁਕੜੀ ਹੈਗੀ ਆ ਉਹ ਪਹੁੰਚਦੀ ਆ ਇਸਲਾਮਾਬਾਦ ਥਾਣੇ ਔਰ ਪੂਰੇ ਥਾਣੇ ਨੂੰ ਜਿਹੜਾ ਹੈ ਉਹ ਘੇਰਾਬੰਦੀ ਕਰ ਦਿੱਤੀ ਜਾਂਦੀ ਹੈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਜੋ ਸ਼ੁਰੂਆਤੀ ਜਾਂਚ ਤੋਂ ਇਹ ਪਤਾ ਚੱਲਿਆ ਹੈ ਕਿ ਆਪਣੀ ਪਕੜ ਨੂੰ ਦਿਖਾਉਣ ਦੇ ਲਈ, ਆਪਣੀ ਪਕੜ ਦਿਖਾਉਣ ਦੇ ਚੱਕਰ ਦੇ ਵਿੱਚ ਇਹ ਬਲਾਸਟ ਕਰਵਾਏ ਜਾ ਰਹੇ ਨੇ, ਪਰ ਇਹ ਜੋ ਜਾਂਚ ਹੈ ਕਾਫੀ ਹੱਦ ਤੱਕ ਜਿਹੜੇ ਪੁਲਿਸ ਵਾਲੇ ਨੇ ਇਸ ਜਾਂਚ ਤੋਂ ਤੱਕ ਪਹੁੰਚ ਚੁੱਕੇ ਨੇ ਔਰ ਜਲਦ ਹੀ ਜਿਹੜੇ ਦੋਸ਼ੀ ਬਾਕੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਵੇਗਾ। ਫਿਲਹਾਲ ਥਾਣੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਹੈ, ਪਰ ਹਮਲਾ ਕਿਸ ਚੀਜ਼ ਦੇ ਨਾਲ ਕੀਤਾ ਗਿਆ ਇਸ ਦੀ ਜਾਂਚ ਜਾਰੀ ਹੈ, ਕਿਉਂਕਿ ਬਹੁਤ ਜ਼ੋਰ ਦੇ ਜ਼ੋਰਦਾਰ ਆਵਾਜ਼ ਸੁਣਾਈ ਦਿੱਤੀ ਗਈ ਸੀ, ਜਿਸ ਤੋਂ ਬਾਅਦ ਜਿਹੜੇ ਪੁਲਿਸ ਵਾਲੇ ਸੀ ਉਹਨਾਂ ਨੇ ਤੁਰੰਤ ਇਸ ਦੀ ਵੱਡੇ ਅਧਿਕਾਰੀਆਂ ਨੂੰ ਸੂਚਨਾ ਦਿੱਤੀ ਔਰ ਹੁਣ ਤਾਜ਼ਾ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਿਹੜੇ ਫੌਜੀ ਜਵਾਨ ਨੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪ ਦਿੱਤੀ ਗਈ ਹੈ। ਥਾਣੇ ਦੇ ਆਲੇ ਦੁਆਲੇ ਘੇਰਾਬੰਦੀ ਕਰ ਦਿੱਤੀ ਗਈ ਹੈ, ਥਾਣੇ ਦੇ ਅੰਦਰ ਜਿਹੜੇ ਨੇ ਫੌਜੀ ਜਵਾਨ ਗਏ ਨੇ। ਫਿਲਹਾਲ ਬਹੁਤ ਜਿਸ ਤਰ੍ਹਾਂ ਦੇ ਨਾਲ ਇਹ ਘੇਰਾਬੰਦੀ ਹੋਈ ਹੈ, ਬਹੁਤ ਸੀਰੀਅਸ ਮੈਟਰ ਦੇਖਣ ਨੂੰ ਲੱਗ ਰਿਹਾ ਹੈ, ਕਿਉਂਕਿ ਹਾਲਾਂਕਿ ਪੁਲਿਸ ਇਸ ਚੀਜ਼ ਨੂੰ ਜਿਹੜਾ ਹੈ ਉਹ ਆਨਾਕਾਨੀ ਕਰ ਰਹੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਬਲਾਸਟ ਦੀ ਆਵਾਜ਼ ਆਈ ਔਰ ਜਿਸ ਤਰ੍ਹਾਂ ਨਾਲ ਜਵਾਨਾਂ ਨੂੰ ਸੌਂਪ ਦਿੱਤੀ ਗਈ ਹੈ ਜ਼ਿੰਮੇਵਾਰੀ ਕਿ ਪੁਲਿਸ ਥਾਣੇ ਨੂੰ ਘੇਰਾਬੰਦੀ ਕੀਤੀ ਗਈ ਹੈ, ਸਾਫ਼ ਨਜ਼ਰ ਆ ਰਿਹਾ ਹੈ ਕਿ ਬਹੁਤ ਸੀਰੀਅਸ ਜਿਹੜੀ ਹੈ ਇਹ ਚੀਜ਼ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਨੇ ਪੰਜਾਬ ਪੁਲਿਸ ਦੇ ਨਾਲ ਇੱਕ ਰਿਪੋਰਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਐਨਆਈਏ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਪੁਲਿਸ ਥਾਣਿਆਂ ਉੱਤੇ ਅੱਤਵਾਦੀ ਹਮਲਿਆਂ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਔਰ ਐਨਆਈਏ ਨੇ ਆਪਣੀ ਰਿਪੋਰਟ ਦੇ ਵਿੱਚ ਦੱਸਿਆ ਸੀ ਕਿ ਖਾਲਿਸਤਾਨੀ ਅੱਤਵਾਦੀ ਜੋ ਡੈੱਡ ਡ੍ਰੌਪ ਮਾਡਲ ਦੇ ਤਰਜ਼ ਉੱਤੇ ਹੀ ਹਮਲਾ ਕਰ ਰਹੇ ਨੇ ਔਰ ਇਸ ਨੂੰ ਲੈ ਕੇ ਜੋ ਕੇਂਦਰੀ ਸੁਰੱਖਿਆ ਏਜੰਸੀ ਹੈ ਉਹ ਅਲਰਟ ਉੱਤੇ ਔਰ ਪੰਜਾਬ ਪੁਲਿਸ ਨੂੰ ਵੀ ਅਲਰਟ ਰਹਿਣ ਦੇ ਲਈ ਕਿਹਾ ਗਿਆ ਹੈ। ਫਿਲਹਾਲ ਦੱਸ ਦਿੰਦੇ ਹਾਂ ਕਿ ਦੋ ਦਿਨ ਬਾਅਦ ਇਲੈਕਸ਼ਨ ਨੇ, ਐਮਸੀ ਚੋਣਾਂ ਨੇ ਔਰ ਉਸ ਤੋਂ ਪਹਿਲਾਂ ਦਾ ਬਲਾਸਟ ਹੋਣਾ ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਤਗੜੇ ਸਵਾਲ ਖੜਾ ਕਰ ਰਿਹਾ ਹੈ, ਕਿਉਂਕਿ ਦੋ ਦਿਨ ਬਾਅਦ ਨਗਰ ਨਿਗਮ ਦੇ ਚੋਣਾਂ ਜਿਹੜੀਆਂ ਨੇ ਉਹ ਹੋਣ ਜਾ ਰਹੀਆਂ ਨੇ ਇੱਕੀ ਦਸੰਬਰ ਨੂੰ, ਪਰ ਜਿਸ ਤਰ੍ਹਾਂ ਦੇ ਨਾਲ ਇਹ ਬਲਾਸਟ ਹੋ ਰਹੇ ਨੇ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਪਰ ਹੁਣ ਜਿਹੜੀ ਹੈ ਫੌਜੀ ਜਿਹੜੇ ਜਵਾਨ ਨੇ ਉਹ ਪਹੁੰਚ ਚੁੱਕੇ ਨੇ, ਉਹਨਾਂ ਵੱਲੋਂ ਪੂਰੇ ਜੋ ਥਾਣੇ ਦੇ ਆਲੇ ਦੁਆਲੇ ਨੂੰ ਘੇਰਾਬੰਦੀ ਕਰ ਲਈ ਗਈ ਹੈ, ਪੁਲਿਸ ਜਾਂਚ ਕਰ ਰਹੀ ਹੈ ਔਰ ਕਿਹਾ ਹੀ ਜਾ ਰਿਹਾ ਹੈ ਜੋ ਪੁਲਿਸ ਕਮਿਸ਼ਨਰ ਨੇ ਉਹਨਾਂ ਵੱਲੋਂ ਕਿ ਜਿਹੜੇ ਹੋਰ ਦੋਸ਼ੀ ਨੇ ਇਹਨਾਂ ਵਿੱਚ ਸ਼ਾਮਲ ਨੇ ਉਹਨਾਂ ਨੂੰ ਵੀ ਜਲਦ ਫੜ ਲਿਆ ਜਾਵੇਗਾ, ਕਿਉਂਕਿ ਬਹੁਤ ਨੇੜੇ ਨੇ ਇਹਨਾਂ ਦੋਸ਼ੀਆਂ ਦੇ ਪੁਲਿਸ ਵਾਲੇ ਔਰ ਤੁਰੰਤ ਇਹਨਾਂ ਨੂੰ ਵੀ ਗ੍ਰਿਫਤਾਰ ਕਰਕੇ ਜੋ ਸਲਾਖਾਂ ਦੇ ਪਿੱਛੇ ਕੀਤਾ ਜਾਵੇਗਾ, ਕਿਉਂਕਿ ਪਹਿਲਾਂ ਵੀ ਜਿਹੜੇ ਅਜਨਾਲਾ ਦੇ ਵਿੱਚ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਔਰ ਤਕਨੀਕੀ ਖਰਾਬੀ ਕਰਕੇ ਉਹ ਬਲਾਸਟ ਨਹੀਂ ਸੀ ਹੋਇਆ। ਉਹਨਾਂ ਦੋਹਾਂ ਦੋਸ਼ੀਆਂ ਨੂੰ ਵੀ ਪੁਲਿਸ ਵੱਲੋਂ ਅਰੈਸਟ ਕਰ ਲਿਆ ਗਿਆ ਹੈ, ਉਹਨਾਂ ਦਾ ਰਿਮਾਂਡ ਵੀ ਲੈ ਲਿਆ ਗਿਆ ਹੈ, ਉਹਨਾਂ ਤੋਂ ਪੁੱਛਗਿੱਛ ਵੀ ਜਾਰੀ ਹੈ। ਪਰ ਜਿਹੜਾ ਅੱਜ ਸਵੇਰੇ ਤੜਕੇ ਸਵਾ ਤਿੰਨ ਵਜੇ ਜੋ ਬਲਾਸਟ ਹੋਇਆ ਇਸਲਾਮਾਬਾਦ ਥਾਣੇ ਦੇ, ਇਸ ਤੋਂ ਬਾਅਦ ਲੋਕ ਵੀ ਕਾਫੀ ਸਹਿਮੇ ਹੋਏ ਨੇ। ਆਲੇ ਦੁਆਲੇ ਜਿਹੜੇ ਰਿਹਾਇਸ਼ੀ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਸੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਜਿਹੜੀਆਂ ਨੇ ਉਹ ਇਸਲਾਮਾਬਾਦ ਥਾਣੇ ਦੀਆਂ ਨੇ, ਜਿੱਥੇ ਹੁਣ ਪੁਲਿਸ ਦੇ ਨਾਲ ਦੇ ਨਾਲ ਫੌਜੀ ਜਵਾਨ ਜਿਹੜੇ ਨੇ ਉਹ ਥਾਣਿਆਂ ਦੀ ਉਹਨਾਂ ਵੱਲੋਂ ਘੇਰਾਬੰਦੀ ਕਰ ਲਈ ਗਈ ਹੈ ਔਰ ਜ਼ਿੰਮੇਵਾਰੀ ਆਪਾਂ ਕਹਿ ਸਕਦੇ ਹਾਂ ਉਹ ਜ਼ਿੰਮੇਵਾਰੀ ਜਿਹੜੀ ਹੈ ਉਹ ਫੌਜੀ ਜਵਾਨਾਂ ਨੂੰ ਦਿੱਤੀ ਜਾ ਚੁੱਕੀ ਹੈ ਤਾਂ ਕਿ ਉਹ ਇਸ ਪੂਰੇ ਮਾਮਲੇ ਤੇ ਔਰ ਥਾਣਿਆਂ ਦੀ ਜਿਹੜੀ ਹੈ ਸੁਰੱਖਿਆ ਜਿਹੜੀ ਹੈ ਹੁਣ ਕਹਿ ਸਕਦੇ ਹਾਂ ਆਪਾਂ ਸੂਤਰਾਂ ਦੇ ਹਵਾਲੇ ਤੋਂ ਕਿ ਫੌਜੀ ਜਵਾਨਾਂ ਨੂੰ ਦਿੱਤੀ ਗਈ ਹੈ। ਫਿਲਹਾਲ ਵੱਡੀ ਖਬਰ ਹੈ ਅੰਮ੍ਰਿਤਸਰ ਤੋਂ। ਲਗਾਤਾਰ ਬਹੁਤ ਸਾਰੇ ਬਲਾਸਟ ਜਿਹੜੇ ਥਾਣਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਹੁਣ ਅੱਜ ਜਿਹੜੀ ਹੈ ਇਸਲਾਮਾਬਾਦ ਥਾਣੇ ਨੂੰ ਕੁਝ ਲੋਕਾਂ ਵੱਲੋਂ, ਕੁਝ ਸ਼ਰਾਰਤੀ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਫਿਲਹਾਲ ਇਹਨਾਂ ਪਿੱਛੇ ਕੌਣ ਨੇ? ਹਾਲਾਂਕਿ ਫੌਜੀ ਜੋ ਹੈਗਾ ਨੇ ਉਸਦੇ ਜੀਵਨ ਫੌਜੀ ਵੱਲੋਂ ਇੱਕ ਪੋਸਟ ਵੀ ਜਿਹੜੀ ਲਿਖੀ ਗਈ ਹੈ, ਹਾਲਾਂਕਿ ਉਸ ਦੀ ਪੁਸ਼ਟੀ ਆਪਾਂ ਕਹਿ ਰਹੇ ਹਾਂ ਕਿ ਅੰਮ੍ਰਿਤਸਰ ਕੇਸਰੀ ਵੱਲੋਂ ਨਹੀਂ ਕੀਤੀ ਜਾ ਰਹੀ, ਪਰ ਵਾਇਰਲ ਕਾਫੀ ਜ਼ਿਆਦਾ ਹੋ ਰਹੀ ਹੈ। ਉਸਨੇ ਜ਼ਿੰਮੇਵਾਰੀ ਲਈ ਹੈ ਇਸਲਾਮਾਬਾਦ ਧਮਾਕਿਆ ਜੋ ਹੋਇਆ ਹੈ, ਪਰ ਕਿੰਨੀ ਕੁ ਸੱਚਾਈ ਹੈ ਇਸ ਪੋਸਟ ਤੇ, ਇਸ ਤੇ ਵੀ ਪੁਲਿਸ ਜਿਹੜੀ ਹੈ ਜਾਂਚ ਕਰ ਰਹੀ ਹੈ।